ਹਾਂਜੀ ਭਾਜੀ, ਮੈਂ ਪ੍ਰਭਮੀਤ ਗੱਲ ਕਰ ਰਿਹਾ PTC News ਤੋਂ ਸ਼ੀਤਲ ਜੀ।
ਜੀ ਜੀ ਭਾਜੀ।
ਅਹ ਭਾਜੀ, ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅਸਤੀਫਾ ਤੁਹਾਡਾ ਜਿਹੜਾ ਮਨਜ਼ੂਰ ਨਹੀਂ ਕੀਤਾ ਗਿਆ ਸਪੀਕਰ ਸਾਹਿਬ ਵੱਲੋਂ, ਇਹ ਗੱਲ ਠੀਕ ਹੈ?
ਹਾਂਜੀ ਹਾਂਜੀ, ਨਹੀਂ ਕੀਤਾ, ਕਰ ਰਹੇ ਭਾਜੀ।
ਕੀ ਗੱਲ, ਕੀ ਕਾਰਨ ਕੀ ਹੈ, ਥੋੜਾ ਜਿਹਾ ਦੱਸੋਗੇ ਇਹਦੇ ਬਾਰੇ?
ਭਾਜੀ, ਉਹ ਚਾਹੁੰਦੇ ਕਿ ਅਸੀਂ ਆਪਣੀ ਦੀ ਜਿਹੜੇ ਇਲੈਕਸ਼ਨ ਕਮਿਸ਼ਨ ਨੂੰ ਨਾ, ਇਲੈਕਸ਼ਨ ਕੋਲੋਂ ਮੈਂ ਜਾ ਰਿਹਾ, ਆਪਣੇ ਲੀਗਲ ਲੀਗਲ ਸਲਾਹ ਲਵਾਂਗਾ।
ਹੂੰ ਹੂੰ
ਉਹਨਾਂ ਦੇ ਮਨ ਦੇ ਵਿੱਚ ਆਇਆ ਕਿ ਅਸੀਂ ਇਕੱਲੇ ਇਲੈਕਸ਼ਨ ਕਰਾਵਾਂਗੇ, ਬਾਅਦ ਚੋਂ ਅਸਤੀਫਾ ਮਨਜ਼ੂਰ ਕਰਕੇ ਤੇ ਆਪਣੀ ਸਰਕਾਰ ਹੀ ਦਬਾਅ ਥੱਲੇ ਇਲੈਕਸ਼ਨ ਅਸੀਂ ਲੜਾਂਗੇ ਜੀ। ਜੇ ਉਹਨਾਂ ਨੂੰ ਪਤਾ ਹੈ ਇਲੈਕਸ਼ਨ ਉਹ ਜਿੱਤ ਸਕਦੇ ਜਾਂ ਮਤਲਬ ਕਿ ਮੈਂ ਨਹੀਂ ਕੰਮ ਚੰਗੇ ਕੀਤੇ, ਤੇ ਮੈਦਾਨ ਚ ਆਉਣ ਮੇਰੇ।
ਹੂੰ ਬਿਲਕੁਲ ਠੀਕ ਹੈ। ਤੇ ਤੁਸੀਂ ਆਪਣੇ ਸਾਥੀਆਂ ਨਾਲ ਕਿਸੇ ਨਾਲ ਗੱਲ ਕੀਤੀ ਹੋਵੇ ਹੁਣ ਤੱਕ?
ਪਾਰਟੀ ਗੱਲ ਕਰ ਰਹੀ ਹੈ ਤੇ ਅੱਜ ਲੀਗਲ ਸਲਾਹ ਲਵਾਂਗੇ, ਜੋ ਵੀ ਅੱਗੇ ਨੈਕਸਟ ਸਟੈਪ ਚੱਕਾਂਗੇ ਕੱਲ੍ਹ ਤੋਂ।
ਹੂੰ ਜਿਸ ਤਰੀਕੇ ਦੀਆਂ ਇਹ ਗੱਲਾਂ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਚਾਹੇ ਉਹ ਡਰੱਗ ਰੈਕਟ ਹੋਵੇ, ਜਦੋਂ ਦੇ ਤੁਸੀਂ ਭਾਜਪਾ ਵਿੱਚ ਗਏ ਹੋ, ਹੁਣ ਇੱਕ ਨਵਾਂ ਇਸ਼ੂ ਜੁੜਦਾ ਦਿਸਦਾ ਪਿਆ, ਸਪੀਕਰ ਸਾਹਿਬ ਜਿਹੜਾ ਕਿ ਅਸਤੀਫਾ ਨਹੀਂ ਮਨਜ਼ੂਰ ਕਰ ਰਹੇ, ਤੁਹਾਡੇ ਇਹ ਨਾਲ ਕਿਉਂ ਇੰਨੇ ਵਿਵਾਦ ਕਿਉਂ ਜੁੜਦੇ ਜਾ ਰਹੇ ਨੇ ਸ਼ੀਤਲ ਜੀ?
ਪਤਾ ਨਹੀਂ ਭਾਜੀ ਉਹਨਾਂ ਨੂੰ ਕਿਉਂ ਇੰਨਾ ਮੇਰੇ ਨਾਲ ਪਿਆਰ ਹੈ। ਮੈਂ ਤੇ ਹਮੇਸ਼ਾ ਆਪਣੇ ਹਲਕੇ ਦੀ ਗੱਲ ਕੀਤੀ ਹੈ, ਆਪਣੇ ਲੋਕਾਂ ਦੀ ਲੜਾਈ ਲੜੀ ਹੈ, ਪਰ ਮੇਰੇ ਲੋਕਾਂ ਨੂੰ, ਜਲੰਧਰ ਦੇ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ।
ਹੂੰ ਹੂੰ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਜਲੰਧਰ ਦੇ ਲੋਕਾਂ ਨਾਲ ਧੋਖਾ ਕੀਤਾ ਗਿਆ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਨੈਸ਼ਨਲ ਕਮਿਸ਼ਨ ਅਰਵਿੰਦ ਕੇਜਰੀਵਾਲ ਨੇ ਸਭ ਤੋਂ ਵੱਡਾ ਮੇਰੇ ਜਲੰਧਰ ਦੇ ਲੋਕਾਂ ਨਾਲ ਧੋਖਾ ਕੀਤਾ।
ਹੂੰ ਹੂੰ
ਸਪੋਰਟਸ ਯੂਨੀਵਰਸਿਟੀ ਦਾ ਵਾਅਦਾ ਦਿੱਤਾ ਸੀ ਉਹਨਾਂ ਨੂੰ, ਠੀਕ ਹੈ, ਉਸ ਤੋਂ ਬਾਅਦ ਇੰਟਰਨੈਸ਼ਨਲ ਏਅਰਪੋਰਟ ਦਾ ਵਾਅਦਾ ਕੀਤਾ ਸੀ, ਪੀਜੀਆਈ ਦੀ ਤਰਜ਼ ਦੇ ਉੱਤੇ ਹਸਪੀਟਲ ਦਾ ਵਾਅਦਾ ਕੀਤਾ ਸੀ, ਠੀਕ ਹੈ।
ਹੂੰ ਬਿਲਕੁਲ ਠੀਕ ਹੈ। ਹੂੰ ਹੂੰ
ਅਨੇਕਾਂ ਵਾਅਦੇ ਕਰਨ ਤੋਂ ਬਾਅਦ ਅੱਜ ਜ਼ੀਰੋ ਤੇ ਖੜੇ ਹੈ। ਇਸ ਕਰਕੇ ਜਲੰਧਰ ਦੇ ਲੋਕ ਬੜੇ ਸਮਝਦਾਰ ਹੈ। ਅਗਰ ਅੱਜ ਉਹਨਾਂ ਦੇ ਬੱਚੇ ਐਡੀ ਵੱਡੀ ਕੁਰਬਾਨੀ ਕਰਕੇ ਆਏ ਆ, ਮੈਨੂੰ ਲੱਗਦਾ ਕਿ ਇਸ ਚੀਜ਼ ਦਾ ਜਵਾਬ ਜਲੰਧਰ ਦੇ ਲੋਕ ਇੱਕ ਤਰੀਕ ਨੂੰ ਦੇਣਗੇ।
ਠੀਕ ਹੈ। ਮੇਰਾ ਅਖੀਰਲਾ ਸਵਾਲ ਹੈ ਜੀ, ਹੁਣ ਜਿਸ ਤਰੀਕੇ ਨਾਲ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ, ਸਮਝ ਸਕਦੇ ਹਾਂ ਸ਼ੀਤਲ ਅੰਗੁਰਾਲ ਤੇ ਆਮ ਆਦਮੀ ਪਾਰਟੀ ਹੁਣ ਆਹਮਣੇ ਸਾਹਮਣੇ ਆ ਗਈ ਹੈ, ਸਰਕਾਰ ਨੇ ਵੀ ਤਿਆਰੀ ਖਿੱਚ ਲਈ ਹੈ ਕਿ ਸ਼ੀਤਲ ਅੰਗੁਰਾਲ ਦੇ ਨਾਲ ਸਿੱਧਾ ਮੁਕਾਬਲਾ ਕਰਨ ਦੀ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਉਹ ਤਾਕਤਵਰ ਲੋਕ ਹੈ, ਵੱਡੇ ਲੋਕ ਹੈ।
ਹੂੰ
ਮੈਂ ਇੱਕ ਛੋਟਾ ਜਿਹਾ ਗਰੀਬ ਘਰ ਦਾ ਬੇਟਾ, ਦਲਿਤ ਪਰਿਵਾਰ ਦੇ ਵਿੱਚ ਪੈਦਾ ਹੋਇਆ।
ਜੀ
ਮੇਰੇ ਲੋਕ ਇਸ ਚੀਜ਼ ਦਾ ਜਵਾਬ ਦੇਣਗੇ। ਮੈਂ ਆਪਣੀ ਗੱਲ ਲੋਕਾਂ 'ਚ ਲੈ ਕੇ ਜਾਵਾਂਗਾ ਕਿ ਮੇਰੇ ਨਾਲ ਕੀ ਕਰ ਰਹੀ ਹੈ ਸਰਕਾਰ, ਤੇ ਜੋ ਲੋਕ ਮੈਨੂੰ ਜਿਸ ਚੀਜ਼ ਦੇ ਲਈ ਲੋਕ ਮੈਨੂੰ ਕਹਿਣਗੇ, ਮੈਂ ਉੱਦਾਂ ਹੀ ਸੇਵਾ ਕਰਾਂਗਾ।
ਜੀ। ਮੇਰਾ ਅਖੀਰਲਾ ਇੱਕ ਸਵਾਲ ਹੈ ਜੀ, ਜਦੋਂ ਦੇ ਤੁਸੀਂ ਬੀਜੇਪੀ ਚ ਆਏ ਹੋ, ਕਿਵੇਂ ਦੀਆਂ ਪ੍ਰਤੀਕਿਰਿਆ ਦੇਖਣ ਨੂੰ ਮਿਲ ਰਹੀਆਂ? ਮੈਂ ਵਿਰੋਧੀਆਂ ਦੀਆਂ ਵੀ ਜਾਣਨਾ ਚਾਹਾਂਗਾ ਤੇ ਤੁਹਾਡੇ ਜਿਹੜੇ ਆਪਣੇ ਲੋਕ ਨੇ, ਤੁਹਾਡੇ ਹਲਕੇ ਦੇ ਹੋਣ ਜਾਂ ਜਲੰਧਰ ਦੇ ਲੋਕ ਹੋਣ, ਕਿਸ ਤਰੀਕੇ ਨਾਲ ਤੁਹਾਨੂੰ ਲੈ ਰਹੇ ਨੇ?
ਕਿਉਂਕਿ ਜਲੰਧਰ ਦੇ ਲੋਕ ਤੇ ਬਹੁਤ ਖੁਸ਼ ਹੈ, ਕਿਉਂਕਿ ਮੈਂ ਇਸੇ ਹੀ ਪਰਿਵਾਰ ਚੋਂ ਵਾਪਸ ਗਿਆ ਸੀ, ਕਿਉਂਕਿ ਮੈਂ ਵੀ ਇਹਨਾਂ ਦੀਆਂ ਗੱਲਾਂ ਵਿੱਚ ਆ ਗਿਆ ਸੀ, ਜਿਹੜੀਆਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਸੀਐਮ ਸਾਹਿਬ ਨੇ ਜਲੰਧਰ ਦੇ ਵਿੱਚ ਖੁਦ ਲੋਕਾਂ ਦੇ ਨਾਲ ਕੀਤੀਆਂ ਸੀ, ਆਪਣੀ ਜਿਹੜੀ ਤਿਰੰਗਾ ਯਾਤਰਾ ਦੇ ਵਿੱਚ, ਆਪਣੀ ਬਾਈ ਇਲੈਕਸ਼ਨ ਦੇ ਵਿੱਚ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਤੇ ਅਰਵਿੰਦ ਕੇਜਰੀਵਾਲ ਜੀ ਨੇ ਵੱਡੇ ਵੱਡੇ ਵਾਅਦੇ ਕੀਤੇ ਜਲੰਧਰ ਦੇ ਲੋਕ, ਜਿਹਦੀਆਂ ਵੀਡੀਓ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਰਿਲੀਜ਼ ਕਰਨ ਜਾ ਰਹੇ ਹਾਂ।
ਬਿਲਕੁਲ। ਹੂੰ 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 ਜੀ ਜੀ ਜੀ
ਜਾਂ ਤੁਸੀਂ ਆਪ ਦੇਖ ਲਓ ਕਿ ਜਿਹੜਾ ਮੁੱਖ ਮੰਤਰੀ ਜਲੰਧਰ ਦੇ ਲੋਕਾਂ ਦਾ ਵਾਅਦਾ ਕਰਕੇ ਮੁੱਕਰ ਜਾਵੇ, ਨੈਸ਼ਨਲ ਕਨਵੀਨਰ ਨੂੰ ਅਗਰ ਕਹਿਣਾ ਪਵੇ ਕਿ ਜਲੰਧਰ ਦਾ ਕੂੜਾ ਮੈਂ ਬਾਈ ਇਲੈਕਸ਼ਨ ਤੋਂ ਬਾਅਦ ਚੁਕਾਵਾਂਗਾ, ਕੋਈ ਸੜਕਾਂ ਮੈਂ ਬਣਾਵਾਂਗਾ, ਉਹ ਵੀ ਅਗਰ ਸੂਬੇ ਦਾ ਇੱਕ ਮੁੱਖ ਮੰਤਰੀ ਕੰਮ ਨਾ ਕਰੇ ਤੇ ਸਾਨੂੰ ਮੈਨੂੰ ਲੱਗਦਾ ਕਿ ਜਿਹੜੇ ਪੰਜਾਬ ਦੇ ਲੋਕ, ਜਲੰਧਰ ਦੇ ਲੋਕ ਹੈ, ਉਹ ਬੜੇ ਸਮਝਦਾਰ ਹੈ, ਇਹਨਾਂ ਨੂੰ ਜਵਾਬ ਵੀ ਦੇਣਗੇ ਔਰ ਇਹਨਾਂ ਕੋਲ ਹਿਸਾਬ ਵੀ ਲੈਣਗੇ।
ਜੀ ਹੂੰ ਬਿਲਕੁਲ ਹੂੰ ਜੀ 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 ਠੀਕ ਹੈ ਜੀ, ਸ਼ੁਕਰੀਆ ਸ਼ੀਤਲ ਜੀ, ਸ਼ੁਕਰੀਆ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।